ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ C O C P ਸਤਾਈ ਸੌ ਇਕਾਨਵੇਂ ਆਫ ਦੋ ਹਜ਼ਾਰ ਪੱਚੀ Case, ਜੋ ਕਿ ਪੈਨਸ਼ਨਰਾਂ ਦੀ ਪੈਨਸ਼ਨ ਦੋ ਪੁਆਇੰਟ ਉਨਾਹਠ ਦੇ ਫੈਕਟਰ ਨਾਲ ਸੋਧੇ ਜਾਣ ਸੰਬੰਧੀ ਹੈ, ਇਸ ਦੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਹੋਣ ਵਾਲੀ Next Hearing ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪੈਨਸ਼ਨਰਾਂ ਲਈ ਛੇਵੇਂ ਤਨਖਾਹ ਕਮਿਸ਼ਨ ਦੁਆਰਾ ਪੈਨਸ਼ਨ ਸੋਧਣ ਲਈ ਰਿਕਮੈਂਡ ਕੀਤੇ ਗਏ ਦੋ ਪੁਆਇੰਟ ਉਨਾਹਠ ਫੈਕਟਰ ਨੂੰ ਦਰਕਨਾਰ ਕਰਕੇ ਪਿਛਲੀ ਕਾਂਗਰਸ ਸਰਕਾਰ ਨੇ ਇੱਕ ਸੌ ਤੇਰਾਂ ਪਰਸੈਂਟ ਡੀਏ ਦੇ ਨਾਲ ਪੰਦਰਾਂ ਪਰਸੈਂਟ ਦੇ ਵਾਧੇ ਦਾ ਫਾਰਮੂਲਾ ਜੋ ਲਗਾ ਕੇ ਪੈਨਸ਼ਨ ਸੋਧਣ ਦਾ ਫਾਰਮੂਲਾ ਤਿਆਰ ਕੀਤਾ ਸੀ, ਉਹ ਪੈਨਸ਼ਨਰਾਂ ਨਾਲ ਇੱਕ ਵੱਡਾ ਧੱਕਾ ਸੀ, ਕਿਉਂਕਿ ਜਿਸ ਫਾਰਮੂਲੇ ਨੂੰ ਪੈਨਸ਼ਨ ਸੋਧਣ ਲਈ ਅਪਣਾਇਆ ਗਿਆ ਸੀ, ਉਸ ਨਾਲ ਇਹ ਫੈਕਟਰ ਸਿਰਫ ਦੋ ਪੁਆਇੰਟ ਪੰਤਾਲੀ ਦੇ ਆਸ-ਪਾਸ ਹੀ ਬਣਦਾ ਹੈ, ਜੋ ਕਿ ਪੈਨਸ਼ਨਰਾਂ ਨਾਲ ਘੋਰ ਬੇਇਨਸਾਫੀ ਹੈ। ਇਸੇ ਲਈ ਹੀ ਪੈਨਸ਼ਨਰਾਂ ਨੇ ਕਈ ਰਿਟ ਪਟੀਸ਼ਨਾਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਦਾਇਰ ਕੀਤੀਆਂ ਸਨ, ਜਿਨ੍ਹਾਂ ਸੰਬੰਧੀ ਮਿਤੀ ਅਠਾਈ ਗਿਆਰਾਂ ਵੀਹ ਸੌ ਚੌਵੀ ਨੂੰ ਅਦਾਲਤ ਨੇ ਪੈਨਸ਼ਨਰਾਂ ਨੂੰ ਇਨਸਾਫ ਦਿੰਦੇ ਹੋਏ ਤਿੰਨ ਮਹੀਨਿਆਂ ਵਿੱਚ ਪੈਨਸ਼ਨਰਾਂ ਦੀ ਪੈਨਸ਼ਨ ਦੋ ਪੁਆਇੰਟ ਉਨਾਹਠ ਦੇ ਫੈਕਟਰ ਨਾਲ ਸੋਧਣ ਦੇ ਹੁਕਮ ਕੀਤੇ ਸਨ। ਪਰੰਤੂ ਮੌਜੂਦਾ ਪੰਜਾਬ ਸਰਕਾਰ ਨੇ ਇਸ ਅਦਾਲਤੀ ਫੈਸਲੇ ਨੂੰ ਟਿੱਚ ਜਾਣਦੇ ਹੋਏ ਮਿੱਥੇ ਸਮੇਂ ਵਿੱਚ ਇਸ ਫੈਸਲੇ ਨੂੰ ਇੰਪਲੀਮੈਂਟ ਨਹੀਂ ਸੀ ਕੀਤਾ, ਜਿਸ ਕਰਕੇ ਕਈ ਸੀਓਸੀਪੀ ਰਿਟਾਂ ਵੀ ਮਾਨਯੋਗ ਹਾਈ ਕੋਰਟ ਦੇ ਵਿੱਚ ਦਾਇਰ ਕੀਤੀਆਂ ਗਈਆਂ, ਜਿਨ੍ਹਾਂ ਵਿੱਚੋਂ ਇੱਕ ਸੀਓਸੀਪੀ ਨੰਬਰ ਸਤਾਈ ਸੌ ਇਕਾਨਵੇਂ ਆਫ ਵੀਹ ਸੌ ਪੱਚੀ ਪ੍ਰੀਤਮ ਸਿੰਘ ਨਾਗਰਾ ਐਂਡ ਅਦਰਸ ਵਰਸਸ ਕ੍ਰਿਸ਼ਨ ਕੁਮਾਰ ਲਗਾਈ ਗਈ ਸੀ। ਇਸ ਕੇਸ ਦੀ ਪਿਛਲੀ ਸੁਣਵਾਈ ਮਿਤੀ ਚੌਦਾਂ ਸੱਤ ਵੀਹ ਸੌ ਪੱਚੀ ਨੂੰ ਆਨਰੇਬਲ ਜਸਟਿਸ ਅਲਕਾ ਸਰੀਨ ਦੀ ਦੇ ਬੈਂਚ ਤੇ ਹੋਈ ਸੀ। ਇਸ ਸੁਣਵਾਈ ਦੌਰਾਨ ਸਰਕਾਰ ਨੇ ਅਦਾਲਤ ਪਾਸੋਂ ਚਾਰ ਹਫ਼ਤਿਆਂ ਦਾ ਸਮਾਂ ਹੋਰ ਮੰਗਿਆ ਸੀ, ਜਿਸ ਦੇ ਵਿਰੁੱਧ ਅਦਾਲਤ ਨੇ ਸਖਤ ਰੁਖ ਅਪਣਾਉਂਦੇ ਹੋਏ ਸਰਕਾਰ ਨੂੰ ਵੀਹ ਹਜ਼ਾਰ ਰੁਪਏ ਦਾ ਜੁਰਮਾਨਾ ਲਗਾਉਂਦੇ ਹੋਏ ਇਹ ਜੁਰਮਾਨਾ Punjab State Legal Services Authority ਕੋਲ ਜਮ੍ਹਾਂ ਕਰਾਉਣ ਦਾ ਸਖਤ ਹੁਕਮ ਸੁਣਾਇਆ ਸੀ। ਫਿਰ ਵੀ in the interest of justice ਸਰਕਾਰ ਨੂੰ ਚਾਰ ਹਫ਼ਤਿਆਂ ਦਾ ਸਮਾਂ ਅਦਾਲਤ ਦੁਆਰਾ ਦਿੰਦੇ ਹੋਏ ਇਸ ਕੇਸ ਦੀ Next Hearing ਦੀ ਮਿਤੀ ਅਠਾਰਾਂ ਅੱਠ ਵੀਹ ਸੌ ਪੱਚੀ ਫਿਕਸ ਕਰ ਦਿੱਤੀ ਗਈ ਸੀ। ਹੁਣ ਇਸ ਕੇਸ ਦੀ ਸੁਣਵਾਈ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੁਆਰਾ ਮਿਤੀ ਅਠਾਰਾਂ ਅੱਠ ਵੀਹ ਸੌ ਪੱਚੀ ਨੂੰ ਕੋਰਟ ਰੂਮ ਨੰਬਰ ਸੋਲਾਂ ਵਿੱਚ ਆਨਰੇਬਲ ਅਲਕਾ ਸਰੀਨ ਦੇ ਬੈਂਚ ਤੇ ਸੀਰੀਅਲ ਨੰਬਰ ਦੋ ਸੌ ਸੋਲਾਂ ਤੇ ਹੋਵੇਗੀ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਇਸ ਅਤੀ ਮਹੱਤਵਪੂਰਨ ਕੇਸ ਸੰਬੰਧੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚੋਂ ਕੀ ਫੈਸਲਾ ਆਉਂਦਾ ਹੈ। ਇਸ ਫੈਸਲੇ ਦੀ ਪੰਜਾਬ ਸਰਕਾਰ ਦੇ ਪੈਨਸ਼ਨਰਾਂ ਦੁਆਰਾ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਹੈ, ਕਿਉਂਕਿ ਉਹਨਾਂ ਦੀ ਪੈਨਸ਼ਨ ਦੋ ਪੁਆਇੰਟ ਉਨਾਹਠ ਦੇ ਫੈਕਟਰ ਨਾਲ ਨਾ ਸੋਧਣ ਤੇ ਸਰਕਾਰ ਨੇ ਜੋ ਵੱਡੀ ਬੇਇਨਸਾਫੀ ਉਹਨਾਂ ਦੇ ਨਾਲ ਕੀਤੀ ਹੈ, ਇਸ ਨਾਲ ਉਹਨਾਂ ਦੀ ਪੈਨਸ਼ਨ ਦੇ ਸਾਢੇ ਪੰਜ ਸਾਲਾਂ ਦੇ ਬਕਾਏ ਵਿੱਚ ਵੀ ਉਹਨਾਂ ਨੂੰ ਭਾਰੀ ਆਰਥਿਕ ਘਾਟਾ ਸਹਿਣ ਕਰਨ ਲਈ ਮਜਬੂਰ ਹੋਣਾ ਪਿਆ ਹੈ। ਬਹਰਹਾਲ, ਇਸ ਕੇਸ ਦਾ ਮਿਤੀ ਅਠਾਰਾਂ ਅੱਠ ਵੀਹ ਸੌ ਪੱਚੀ ਦੀ ਹੀਅਰਿੰਗ ਬਾਅਦ ਜੋ ਵੀ ਫੈਸਲਾ ਆਵੇਗਾ, ਉਸ ਦੀ ਜਾਣਕਾਰੀ ਇੱਕ ਵੀਡੀਓ ਰਾਹੀਂ ਆਪ ਜੀ ਨੂੰ ਦੇ ਦਿੱਤੀ ਜਾਵੇਗੀ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।